ਕੀ ਹਾਲ ਚਾਲ ਹੈ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਪੂਰੇ ਵਧੀਆ। ਸਵਾਗਤ ਹੈ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੇ ਤੁਹਾਨੂੰ ਜਿਵੇਂ ਸਾਰੇ ਭਰਾਵਾਂ ਨੂੰ ਪਤਾ ਹੀ ਆ ਕਿ ਆਪਾਂ ਭੈਣ ਭਰਾ ਦੇ ਜੋੜੇ ਲਾਏ ਹੋਏ ਆ, ਠੀਕ ਆ, ਤੇ ਪਿਓ ਧੀ ਦੇ ਜੋੜੇ ਲਾਏ ਹੋਏ ਆ, ਤੇ ਆਪਾਂ ਹਾਂ ਉਹਨਾਂ ਦੀਆਂ ਬਣਾਉਣੀਆਂ ਗਾ ਨਸਲਾਂ। ਤੇ ਆਪਾਂ ਤੁਹਾਨੂੰ ਦੱਸਿਆ ਹੀ ਭੈਣ ਭਰਾ ਦੇ ਜੋੜੇ ਲਾ ਲਓ ਤੇ ਪਿਓ ਧੀ ਦੇ ਜੋੜੇ ਲਾ ਲਓ, ਗਾਂ ਉਹਨਾਂ ਦੇ ਬੱਚਿਆਂ ਦੇ ਬੱਚੇ ਲਾ ਲਓ, ਅੱਡੋ ਅੱਡ ਬਲੱਡ ਲਾਈਨਾਂ ਨਾਲ, ਠੀਕ ਆ ਵੀਰੇ, ਤੇ ਬੱਚੇ ਲੈ ਲਓ। ਜੇ ਮੰਨ ਲਓ ਆਹ ਭੈਣ ਭਰਾ ਵਾ ਜਿਹੜੇ ਦੋਨੇ ਜੋੜਾ, ਨਾਲ ਇਹਨਾਂ ਦੇ ਬੱਚੇ ਮੰਨ ਲਓ ਇੱਧਰ ਇਹ ਹੋਰ ਬਲੱਡ ਲਾਈਨ ਨਾਲ ਲਾ ਦਿਓ ਤੇ ਹੋਰ ਬਲੱਡ ਲਾਈਨ ਨਾਲ ਲਾ ਦਿਓ, ਠੀਕ ਆ ਵੀਰੇ। ਤੇ ਇੱਕੋ ਬਲੱਡ ਲਾਈਨ ਦੇ ਬੱਚੇ ਆਪਾਂ ਨਹੀਂ ਲਾਉਣੇ। ਤੇ ਵੀਰੇ ਹੁਣ ਇਉਂ ਕਰੋ, ਜਿੰਨਾ ਪੰਜਾਂ ਭਰਾਵਾਂ ਨੇ ਭੈਣ ਭਰਾ ਦੇ ਪਿਓ ਧੀ ਦੇ ਜੋੜੇ ਲਾਏ ਸੀ ਤੇ ਬੱਚੇ ਲੈ ਲਏ ਆ, ਦੋ ਦੋ ਚਾਰ ਚਾਰ ਬੱਚੇ ਲੈ ਲਏ ਆ, ਮੰਨ ਲਓ ਵੀ ਦੋ ਦੋ ਬੱਚੇ, ਵੀ ਜਿਵੇਂ ਦੋ ਬੱਚੇ ਆ ਤੇ ਇਹਨਾਂ ਦੇ ਭਰਾ ਦੋ ਹੋਰ ਲੈ ਲਏ ਆ, ਤੇ ਭਰਾ ਬਣ ਕੇ ਹੁਣ ਉਹ ਜੋੜੇ ਦਿਓ ਤੋੜ, ਕਿਉਂਕਿ ਵੀਰੇ ਹੁਣ ਉਹਨਾਂ ਜੋੜਿਆਂ ਨੂੰ ਤੋੜ ਦਿਓ ਤੇ ਉਹਨਾਂ ਜੋੜਿਆਂ ਨੂੰ ਅੱਡੋ ਅੱਡੀ ਬਲੱਡ ਲਾਈਨਾਂ ਨਾਲ ਲਾ ਦਿਓ। ਤੇ ਜੇ ਆਪਾਂ ਵੀਰੇ ਉਹ ਜੋੜੇ ਨਾ ਤੋੜੇ, ਜੋੜੇ ਲੱਗੇ ਰਹਿਣ ਦਿੱਤੇ, ਤੇ ਵੀਰੇ ਆਪਣੇ ਕਬੂਤਰਾਂ ਵਿੱਚ ਬਿਮਾਰੀ ਆਊਗੀ ਹੀ ਆਊਗੀ, ਸੌ ਪਰਸੈਂਟ ਬਿਮਾਰੀ ਆਊਗੀ। ਇਸ ਕਰਕੇ ਮੇਰਾ ਭਰਾ ਬਣ ਕੇ ਹੁਣ ਜਿਹੜੇ ਵੀਰਾਂ ਨੇ ਜੋੜੇ ਜੋੜਿਆਂ ਦੇ ਬੱਚੇ ਲੈ ਲਏ ਆ, ਭੈਣ ਭਰਾ ਤੇ ਪਿਓ ਧੀਆਂ ਦੇ ਬੱਚੇ ਲੈ ਲਏ ਆ, ਉਹ ਭਰਾ ਬਣ ਕੇ ਜੋੜੇ ਜ਼ਰੂਰ ਤੋੜ ਦਿਓ। ਆਪਾਂ ਵੀ ਵੀਰੇ ਜੋੜੇ ਦਿੱਤੇ ਆ ਤੋੜ, ਤੇ ਇੱਕ ਦੋ ਜੋੜੇ ਰਹਿ ਗਏ, ਇਹ ਵੀ ਆਪਾਂ ਹੁਣ ਦੇਣੇ ਆ ਤੋੜ। ਜਿੰਨਾ ਜਿੰਨਾ ਜੋੜਿਆਂ ਦੇ ਆਪਾਂ ਬੱਚੇ ਲੈ ਲਏ ਆ, ਉਹਨਾਂ ਉਹਨਾਂ ਜੋੜਿਆਂ ਦੇ ਆਪਾਂ ਉਹ ਉਹ ਜੋੜੇ ਆਪਾਂ ਬੱਚੇ ਤੋੜਤੇ ਆ ਤੇ ਉਧਰ ਜਾਲ ਦੇ ਵਿੱਚ ਲਾ ਤੇ ਪਾਤੇ ਆ ਅੱਡ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਜੋੜੇ ਹੁਣ ਦਿੱਤੇ ਆਪਾਂ ਲਾ, ਅੱਡੋ ਅੱਡ ਕਰ ਦਿੱਤੇ ਆ। ਤੇ ਭਰਾ ਬਣ ਕੇ ਬਸ ਹੁਣ ਇੱਕ ਜੋੜਾ ਆ ਰਹਿੰਦਾ ਤੋੜਨ ਵਾਲਾ ਆਪਣਾ, ਤੇ ਇੱਕ ਜੋੜਾ ਹੋਰ, ਇੱਕ ਦੋ ਦੋ ਜੋੜੇ ਹੋਰ ਆ ਉਹ ਰਹਿੰਦੇ ਤੋੜਨ ਵਾਲੇ। ਤੇ ਬਾਕੀ ਵੀਰੇ ਉਧਰ ਆਪਣੇ ਕਬੂਤਰ ਜੋੜੇ ਆਪਾਂ ਜੋੜੇ ਦਿੱਤੇ ਆ ਤੋੜ। ਤੇ ਤੁਸੀਂ ਵੀ ਸਾਰੇ ਭਰਾ ਇਉਂ ਕਰੋ, ਜਿਹੜੇ ਜਿਹੜੇ ਵੀਰਾਂ ਨੇ ਮੰਨ ਲਓ ਇੱਕ ਜੋੜੇ ਦੇ, ਮੰਨ ਲਓ ਜਿਵੇਂ ਆਹ ਜੋੜਾ, ਆਹ ਜੋੜਾ ਮੰਨ ਲਓ, ਇਹਦੇ ਆਪਣੇ ਕੋਲ ਦੋ ਬੱਚੇ ਆ ਤੇ ਦੋ ਬੱਚੇ ਆਪਾਂ ਹੋਰ ਲੈ ਗਏ, ਇਹ ਜੋੜਾ ਵੀ ਤੋੜ ਦੇਣਾ ਬਾਈ, ਤੇ ਆਪਣੇ ਕੋਲ ਚਾਰ ਬੱਚੇ ਹੋ ਜਾਣਗੇ। ਤੇ ਆਪਾਂ ਅਗਾਂਹ ਦੂਜੇ ਇਹਨਾਂ ਦੇ ਬੱਚੇ ਮੰਨ ਲਓ ਆਪਾਂ ਇੱਧਰ ਲਾ ਦਿਆਂਗੇ, ਇਹਨਾਂ ਦੇ ਚਾਰਾਂ ਬੱਚਿਆਂ ਨਾਲ ਲਾ ਦਿਆਂਗੇ। ਇਸ ਕਰਕੇ ਭਰਾ ਬਣ ਕੇ ਆਪੋ ਆਪਣੇ ਜੋੜੇ ਦਿਓ ਸਾਰੇ ਜਣੇ ਤੋੜ, ਤੇ ਜੋੜੇ ਤੋੜ ਕੇ ਮੇਰਾ ਵੀਰ ਬਣ ਕੇ ਕਬੂਤਰ ਅੱਡ ਕਰ ਦਿਓ, ਕਬੂਤਰੀਆਂ ਅੱਡ ਕਰ ਦਿਓ, ਹੋਰ ਅੱਡੋ ਅੱਡੀ ਜੋੜਿਆਂ ਨਾਲ ਲਾ ਦਿਓ ਵੀਰੇ ਸਾਰੇ ਭਰਾ ਕਬੂਤਰ, ਠੀਕ ਆ ਭਰਾ ਬਣ ਕੇ। ਤੇ ਹੁਣ ਬਸ ਤੁਹਾਨੂੰ ਜੋੜੇ ਦਿਖਾਉਂਦੇ ਆਪਾਂ ਕਿਹੜੇ ਕਿਹੜੇ ਜੋੜੇ ਲਾਏ ਆ। ਤੇ ਉਧਰ ਜਾਲ ਦੇ ਵਿੱਚ ਤਾੜੇ ਹੋਏ ਆਪਾਂ ਵੀਰੇ ਜੋੜੇ ਅੱਡੋ ਅੱਡ ਲਾਏ ਆ। ਤੇ ਆ ਜਾਓ ਆਪਾਂ ਤੁਹਾਨੂੰ ਦਿਖਾਈਏ ਜੋੜੇ, ਤੇ ਜਿਹੜੇ ਭੈਣ ਭਰਾ ਲਾਏ ਸੀ ਆਪਾਂ ਤੇ ਉਹ ਅੱਡੋ ਅੱਡ ਕਰਤੇ ਆ। ਆਹ ਦੇਖੋ ਬਾਈ, ਆਹ ਕਬੂਤਰ ਸੀ ਆਪਣਾ ਲਾਲ ਚੀਨਾ, ਤੇ ਨਾਲ ਆਪਾਂ ਆਹ ਕਬੂਤਰੀ ਲਾਈ ਸੀ ਲਾਲ ਚੀਨੀ, ਭੈਣ ਭਰਾ, ਠੀਕ ਆ ਵੀਰੇ। ਇਹ ਜੋੜਾ ਆਪਾਂ ਅੱਡ ਕਰਤਾ ਬਈ। ਇਹ ਕਬੂਤਰੀ ਹੁਣ ਆਪਾਂ ਆਪਣੇ ਰੱਤੇ ਕਬੂਤਰ ਨਾਲ ਲਾਤੀ ਆ, ਤੁਹਾਨੂੰ ਵਿੱਚ ਇਹ ਦਿਖਾਉਂਦੇ ਆ। ਆਹ ਦੇਖੋ ਬਈ, ਆਪਾਂ ਆਹ ਜੋੜਾ ਮਿਲਾਦਾ ਹੁਣ ਇਹ ਕਬੂਤਰੀ ਤੇ ਆਹ ਦੇਖੋ ਵੀਰੇ, ਆਹ ਕਬੂਤਰ ਲਾਲ ਚੀਨਾ, ਇਹ ਦੋਨੇ ਭੈਣ ਭਰਾ ਸੀ ਵੀਰੇ, ਤੇ ਇਹਨਾਂ ਦਾ ਜੋੜਾ ਆਪਾਂ ਦਿੱਤਾ ਤੋੜ ਤੇ ਅੱਡੋ ਅੱਡ ਕਰਤੇ ਆ। ਤੇ ਜਿਹੜੀ ਆਹ ਕਬੂਤਰੀ ਰੱਤੀ ਤੇ ਉਧਰੋਂ ਆਹ ਕਬੂਤਰ ਰੱਤਾ, ਇਹ ਦੋਨੇ ਭੈਣ ਭਰਾ ਸੀ ਬਾਈ। ਇਹਨਾਂ ਦਾ ਵੀ ਆਪਾਂ ਜੋੜਾ ਲਾਇਆ ਸੀ, ਇਹ ਵੀ ਆਪਾਂ ਜੋੜਾ ਤੋੜਤਾ। ਯਾਨੀ ਕਿ ਇਹਦੀ ਭੈਣ ਰੱਤੀ, ਆਹ ਰੱਤੇ ਦੀ ਭੈਣ ਰੱਤੀ ਆਪਾਂ ਲਾਲ ਸਿਰੇ ਕਬੂਤਰ ਨਾਲ ਕਰਤੀ ਆ ਬਈ। ਆਹ ਦੇਖ ਲਓ ਰੱਤੀ ਕਬੂਤਰੀ ਆਹ ਲਾਲ ਸਿਰੇ ਕਬੂਤਰ ਨਾਲ ਕਰਤੀ ਆ। ਇਹ ਅੱਡੋ ਅੱਡ ਬਲੱਡ ਲਾਈਨ ਹੋ ਗਈ, ਇੱਕ ਬਲੱਡ ਲਾਈਨ ਨਹੀਂ, ਅੱਡੋ ਅੱਡ ਬਲੱਡ ਲਾਈਨ ਹੋ ਗਈ। ਤੇ ਜਿਹੜੀ ਉਹ ਲਾਲ ਸਿਰੇ ਕਬੂਤਰ ਦੀ ਭੈਣ ਆ ਲਾਲ ਸਰੀ, ਇਹ ਆਪਾਂ ਰੱਤੀ ਦੇ ਭਰਾ ਨਾਲ ਕਰਤੀ ਆ, ਠੀਕ ਆ ਬਈ। ਇਹ ਰੱਤੀ ਦਾ ਭਰਾ, ਰੱਤੀ ਤੇ ਰੱਤਾ ਦੋਨੇ ਸਗੇ ਭੈਣ ਭਰਾ। ਆਹ ਕਬੂਤਰੀ ਲਾਲ ਸਰੀ ਤੇ ਉਹ ਲਾਲ ਸਰਾ ਕਬੂਤਰ ਦੋਨੇ ਸਗੇ ਭੈਣ ਭਰਾ। ਤੇ ਲਾਲ ਸਿਰੇ ਦੀ ਭੈਣ ਆ ਰੱਤੇ ਨਾਲ ਕਰਤੀ ਆ, ਅੱਡੋ ਅੱਡ ਬਲੱਡ ਲਾਈਨ ਹੋ ਗਈ। ਆ ਰੱਤੇ ਦੀ ਭੈਣ ਉਹ ਲਾਲ ਸਿਰੇ ਨਾਲ ਕਰਤੀ ਆ, ਦੇਖੋ ਇਹ ਅੱਡੋ ਅੱਡ ਬਲੱਡ ਲਾਈਨ ਹੋ ਗਈ, ਠੀਕ ਆ ਬਾਈ। ਤੇ ਇੱਕ ਜੋੜਾ ਵੀਰੇ ਆਪਾਂ ਆਹ ਲਾਤਾ ਵਾ, ਇਹ ਵੀ ਆਪਾਂ ਜੋੜਾ ਤੋੜਤਾ, ਇਹ ਜੋੜਾ ਲਾਤਾ ਵੀਰੇ। ਹੁਣ ਪਹਿਲਾਂ ਇਹ ਵੀ ਭੈਣ ਭਰਾ ਲਾਏ ਸੀ ਤੇ ਆਹ ਕਬੂਤਰੀ ਵੀ ਭੈਣ ਭਰਾ ਲਾਏ ਸੀ, ਹੁਣ ਇਹ ਵੀ ਤੋੜਤੇ ਆਪਾਂ। ਇਹ ਕਬੂਤਰੀ ਪਏ ਕਬੂਤਰ ਨਾਲ ਲਾਤੀ, ਇਹ ਕਬੂਤਰ ਪਏ ਕਬੂਤਰੀ ਨਾਲ ਲਾਤਾ, ਯਾਨੀ ਕਿ ਜੋੜੇ ਅੱਡੋ ਅੱਡ ਕਰਤੇ ਆ। ਬੱਚੇ ਲੈ ਕੇ ਦੋ ਦੋ ਬੱਚੇ ਹਰ ਇੱਕ ਕਬੂਤਰ ਤੇ ਆਪਾਂ ਲੈ ਲਏ ਆ। ਨਸਲ ਹੀ ਬਣਾਉਣੀ ਹੁੰਦੀ ਵੀਰੇ, ਨਸਲ ਬਣਾਉਣ ਲਈ ਚਾਰ ਛੇ ਕਾਹਨੂੰ, ਦੋ ਹੀ ਬਹੁਤ ਹੁੰਦੇ ਵੀਰੇ। ਤੇ ਹੁਣ ਆਪਾਂ ਦੋ ਦੋ ਬੱਚੇ ਲੈ ਕੇ ਕਬੂਤਰ ਸਾਰੇ ਅੱਡ ਕਰਤੇ ਆ। ਤੇ ਭਰਾ ਬਣ ਕੇ ਜ਼ਰੂਰ ਸਾਰੇ ਵੀਰ ਬਣ ਕੇ ਕਬੂਤਰ ਆਪੋ ਆਪਣੇ ਬੱਚਿਆਂ ਨੂੰ ਅੱਡ ਕਰ ਦਿਓ। ਤੇ ਜੇ ਆਪਾਂ ਅੱਡ ਨਾ ਕੀਤੇ ਤੇ ਵੀਰੇ ਆਪਣੇ ਕਬੂਤਰਾਂ ਦੇ ਵਿੱਚ ਬਿਮਾਰੀ ਹੀ ਆਉਣੀ ਹੀ ਆਉਣੀ ਆ, ਸੌ ਪਰਸੈਂਟ ਬਿਮਾਰੀ ਆਊਗੀ। ਇਸ ਲਈ ਵੀਰੇ ਆਪਣੇ ਕੋਲ ਨਸਲ ਵੀ ਬਚੀ ਰਹੂ ਤੇ ਆਪਣੇ ਖੁੱਡੇ 'ਚ ਬਿਮਾਰੀ ਵੀ ਨਾ ਆਵੇ। ਤੇ ਕਬੂਤਰ ਵੀਰੇ ਦਿਓ ਜੋੜੇ ਕਰ ਅੱਡ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਜਲਦੀ ਮਿਲਦੇ ਹਾਂ ਫੇਰ ਵੀਰੇ ਇੱਕ ਨਵੀਂ ਵੀਡੀਓ ਦੇ ਵਿੱਚ।